ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਮੈਸੇਜ ਆਏ ਹਨ, ਚੁਪਹਿਰਾ ਸਾਹਿਬ ਕੱਟਣਾ ਹੈ, ਬਾਬਾ ਜੀ ਦੀ ਫੋਟੋ ਨਹੀਂ ਹੈਗੀ, ਕੀ ਆਸਣ ਲਗਾਉਣਾ ਜ਼ਰੂਰੀ ਹੈ? ਵਾਹਿਗੁਰੂ ਜੀ, ਜਿਵੇਂ ਮੈਂ ਬਾਬਾ ਜੀ ਦਾ ਸਰੂਪ ਰੱਖਿਆ ਹੈ, ਇਹ ਮੇਰੀ ਮਨ ਦੀ ਭਾਵਨਾ ਹੈ। ਜੇਕਰ ਆਪ ਜੀ ਕੋਲ ਬਾਬਾ ਜੀ ਦਾ ਸਰੂਪ ਨਹੀਂ ਹੈ, ਤੁਸੀਂ ਆਸਣ ਨਹੀਂ ਲਗਾ ਸਕਦੇ, ਤਾਂ ਕੋਈ ਗੱਲ ਨਹੀਂ ਜੀ। ਆਪ ਜੀ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਚੇਤੇ ਰੱਖ ਕੇ ਗੁਰਬਾਣੀ ਨਾਲ ਜੁੜਨਾ ਹੈ ਤੇ ਗੁਰਬਾਣੀ ਦਾ ਓਟ ਆਸਰਾ ਲੈ ਕਰਕੇ ਚੁਪਹਿਰਾ ਸਾਹਿਬ ਕੱਟਣਾ ਹੈ। ਤੇ ਚੁਪਹਿਰਾ ਸਾਹਿਬ ਵਿੱਚ ਆਪ ਜੀ ਨੇ ਪੰਜ ਜਪਜੀ ਸਾਹਿਬ ਜੀ ਦੇ ਪਾਠ, ਦੋ ਚੌਪਈ ਸਾਹਿਬ ਜੀ ਦੇ ਪਾਠ, ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਬੇਨਤੀ ਕਰਨੀ ਹੈ। ਜਿਸ ਵੀ ਕਾਰਜ ਲਈ ਤੁਸੀਂ ਚੁਪਹਿਰਾ ਸਾਹਿਬ ਕੱਟ ਰਹੇ ਹੋ, ਬਾਬਾ ਜੀ ਆਪ ਜੀ ਦੇ ਸਾਰੇ ਕਾਰਜ ਆਪ ਸਵਾਰਨਗੇ। ਤੇ ਜਿਹੜੀ ਸੰਗਤ ਨੂੰ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ, ਬਾਣੀ ਕੰਠ ਨਹੀਂ ਹੈ, ਉਹਨਾਂ ਦਾ ਵੀ ਮੈਸੇਜ ਆਉਂਦਾ ਹੈ, ਅਸੀਂ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਕਿਵੇਂ ਭਰੀਏ? ਸੰਗਤ ਜੀ, ਤੁਸੀਂ ਪਾਵਨ ਪਵਿੱਤਰ ਗੁਰਬਾਣੀ ਸਰਵਨ ਕਰਕੇ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਨੀ ਹੈ। YouTube ਤੇ ਲਾਈਵ ਟੈਲੀਕਾਸਟ ਆਉਂਦਾ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਆਪ ਜੀ ਉਹ ਲਾ ਕਰਕੇ ਲਾਈਵ ਬਾਣੀ ਸਰਵਨ ਕਰਨੀ ਹੈ ਤੇ ਗੁਰੂ ਸਾਹਿਬ ਜੀ ਆਪ ਜੀ ਦੀ ਹਾਜ਼ਰੀ ਜ਼ਰੂਰ ਪ੍ਰਵਾਨ ਕਰਨਗੇ। ਜਿਵੇਂ ਗਰਮੀਆਂ ਦਾ ਮੌਸਮ ਹੈ, ਪਿਆਸ ਲੱਗ ਜਾਂਦੀ ਹੈ। ਅਗਰ ਆਪ ਜੀ ਕੋਲੋਂ ਪਿਆਸ ਬਰਦਾਸ਼ਤ ਨਾ ਹੋਵੇ ਜਾਂ ਫਿਰ ਭੁੱਖ ਬਰਦਾਸ਼ਤ ਨਾ ਹੋਵੇ, ਤਾਂ ਆਪ ਜੀ ਪ੍ਰਸ਼ਾਦਾ ਜਲ ਪਾਣੀ ਛਕ ਸਕਦੇ ਹੋ ਗੁਟਕਾ ਸਾਹਿਬ ਜੀ ਨੂੰ ਰੱਖ ਕਰਕੇ। ਫਿਰ ਉਸ ਤੋਂ ਬਾਅਦ ਆਪ ਜੀ ਨੇ ਹੱਥ ਸੁੱਚੇ ਕਰਕੇ ਗੁਟਕਾ ਸਾਹਿਬ ਲੈ ਕਰਕੇ ਬਾਣੀ ਦਾ ਜਾਪ ਕਰਨਾ ਹੈ। ਤੇ ਜਿਹੜਾ ਅਗਲਾ ਸਵਾਲ ਬਾਰ-ਬਾਰ ਪੁੱਛਿਆ ਜਾਂਦਾ ਹੈ ਕਿ ਸਾਨੂੰ ਜੋਤ ਹਰ ਵਾਰੀ ਲਗਾਉਣੀ ਹੈ ਜਦ ਅਸੀਂ ਚੁਪਹਿਰਾ ਸਾਹਿਬ ਕਰਦੇ ਹਾਂ? ਨਹੀਂ ਵਾਹਿਗੁਰੂ ਜੀ, ਐਦਾਂ ਦੀ ਕੋਈ ਗੱਲ ਨਹੀਂ ਹੈ। ਜੇਕਰ ਤੁਸੀਂ ਹਰ ਵਾਰੀ ਜੋਤ ਲਗਾਉਂਦੇ ਹੋ ਤਾਂ ਚੰਗੀ ਗੱਲ ਹੈ, ਜੇਕਰ ਨਹੀਂ ਲਾ ਸਕਦੇ ਤਾਂ ਇਸ ਵਿੱਚ ਕੋਈ ਬੰਦਿਸ਼ ਨਹੀਂ ਹੈ। ਆਪ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਹਰ ਵਾਰੀ ਤਿਆਰ ਕਰਨੀ ਹੈ ਜਦ ਵੀ ਤੁਸੀਂ ਚੁਪਹਿਰਾ ਸਾਹਿਬ ਕਰਨਾ ਹੈ। ਤੇ ਇੰਨੀ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਤੇ ਆਪ ਜੀ ਦਾ ਕੋਈ ਹੋਰ ਸਵਾਲ ਹੋਵੇ, ਤੁਸੀਂ ਮੈਸੇਜ ਰਾਹੀਂ ਜ਼ਰੂਰ ਪੁੱਛਣਾ ਜੀ। ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਹੈ, ਪੂਰਾ ਜੀਵਨ ਮੈਂ ਸਿਮਰਨ ਤੇ ਸੇਵਾ ਵਿੱਚ ਬਤੀਤ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਰਬੱਤ ਦਾ ਭਲਾ ਕਰੋ ਜੀ।